ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ਾਹਪੁਰ ਜਾਜਨ ਸੱਕੀ ਨਾਲੇ ਦੇ ਕੋਲ ਟਰੈਕਟਰ ਪਲਟਣ ਨਾਲ ਦੋ ਵਿਅਕਤੀਆਂ ਦੀ ਮੌਤ ਅਤੇ ਚਾਰ ਮਜ਼ਦੂਰਾਂ ਦੇ ਫੱਟੜ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਕਿ ਮ੍ਰਿਤਕਾਂ ਦੇ ਵਿੱਚ ਟਰੈਕਟਰ ਮਾਲਕ ਪ੍ਰਿੰਸੀਪਲ ਜਸਵੰਤ ਸਿੰਘ ਅਤੇ ਇੱਕ ਮਜ਼ਦੂਰ ਮੰਗਾ ਮਸੀਹ ਸ਼ਾਮਲ ਆ। ਜਾਣਕਾਰੀ ਦੇ ਅਨੁਸਾਰ ਟਰੈਕਟਰ ਮਾਲਕ ਜਸਵੰਤ ਸਿੰਘ ਪੰਜ ਮਜ਼ਦੂਰਾਂ ਨੂੰ ਲੈ ਕੇ ਟਰੈਕਟਰ ਤੇ ਖੇਤਾਂ ਵਿੱਚ ਖਾਦ ਲਾਉਣ ਜਾ ਰਿਹਾ ਸੀ। ਸ਼ੱਕੀ ਨਾਲੇ ਤੇ ਨੀਵੀਂ ਜਗ੍ਹਾ ਹੋਣ ਕਾਰਨ ਟਰੈਕਟਰ ਕਾਬੂ ਦੇ ਵਿੱਚ ਨਹੀਂ ਰਿਹਾ ਤੇ ਪਲਟ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਕਿਸਾਨ ਆਗੂ ਆਜ਼ਾਦ ਸਿੰਘ ਅਤੇ ਪਿੰਡ ਦੇ ਹੋਰ ਮੋਤਬਰ ਬੰਦਿਆਂ ਨੇ ਦੱਸਿਆ ਕਿ ਸੇਵਾ ਮੁਕਤ ਪ੍ਰਿੰਸੀਪਲ ਜਸਵੰਤ ਸਿੰਘ, ਜਿਹਦੀ ਉਮਰ ਕਰੀਬ ਪਚੱਤਰ ਸਾਲ ਸੀ, ਉਹ ਆਪਣੇ ਟਰੈਕਟਰ ਤੇ ਖਾਦ ਲੈ ਕੇ ਪੰਜ ਮਜ਼ਦੂਰਾਂ ਨੂੰ ਨਾਲ ਲੈ ਕੇ ਸੱਕੀ ਨਾਲੇ ਤੋਂ ਪਾਰ ਆਪਣੇ ਕਣਕ ਦੇ ਖੇਤਾਂ ਨੂੰ ਖਾਦ ਪਾਉਣ ਦੇ ਲਈ ਜਾ ਰਿਹਾ ਸੀ। ਜਦੋਂ ਇਹਨਾਂ ਦਾ ਟਰੈਕਟਰ ਸ਼ਾਹਪੁਰ ਜਾਜਨ ਪੁਲ ਦੇ ਨੇੜੇ ਪਹੁੰਚਿਆ ਤਾਂ ਟਰੈਕਟਰ ਦਾ ਇੱਕਦਮ ਸੰਤੁਲਨ ਵਿਗੜਨ ਦੇ ਨਾਲ ਸੱਕੀ ਨਾਲੇ ਵਾਲੇ ਪਾਸੇ ਨੀਵੀਂ ਜਗ੍ਹਾ ਹੋਣ ਕਾਰਨ ਪਲਟ ਗਿਆ, ਜਿਸ ਦੇ ਵਿੱਚ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲਾਂ ਦੇ ਵਿੱਚ ਲਿਜਾਂਦਾ ਗਿਆ, ਜਿੱਥੇ ਕਿ ਦੋ ਵਿਅਕਤੀਆਂ ਪ੍ਰਿੰਸੀਪਲ ਜਸਵੰਤ ਸਿੰਘ ਵਾਸੀ ਪਿੰਡ ਸ਼ਾਹਪੁਰ ਜਾਜਨ ਅਤੇ ਮੰਗਾ ਮਸੀਹ ਪੁੱਤਰ ਪਿਆਰਾ ਮਸੀਹ ਪਿੰਡ ਰੜੇਵਾਲੀ ਦੀ ਮੌਕੇ ਤੇ ਮੌਤ ਹੋ ਗਈ ਤੇ ਬਾਕੀ ਚਾਰ ਫੱਟੜ ਵਿਅਕਤੀ ਜ਼ੇਰੇ ਇਲਾਜ ਹਨ। ਉਧਰ ਪੁਲਿਸ ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਅਤੇ ਹੁਣ ਜਾਂਚ ਕੀਤੀ ਜਾ ਰਹੀ ਹੈ।
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ। ਸਾਡੇ ਪਿੰਡ ਦੇ ਮਾਸਟਰ ਜਸਵੰਤ ਸਿੰਘ ਜੀ ਹੋਣੀ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪੈਲੀ 'ਚ ਖਾਦ ਪਾਉਣ ਜਾ ਰਹੇ ਸੀ। ਜਦੋਂ ਟਰੈਕਟਰ ਜੀਟੀ ਰੋਡ ਤੋਂ ਐ ਨੂੰ ਕੱਟਿਆ, ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਤੇ ਨੀਵਾਂ ਥਾਂ ਹੀ ਲਾਗੇ ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ। ਦੋ ਮੌਤਾਂ ਹੋ ਗਈਆਂ, ਮਾਸਟਰ ਜਸਵੰਤ ਸਿੰਘ ਦੀ ਮੌਤ ਹੋ ਗਈ ਆ, ਇੱਕ ਮਗਰ ਖਾਦ ਖਿਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਕਰਿੰਦਾ ਰੜੇ ਵਾਲੀ ਦਾ ਮੰਗਾ ਸਿੰਘ, ਉਹਦੀ ਵੀ ਮੌਤ ਹੋ ਗਈ ਆ। ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ, ਕਿਹਾ ਨਹੀਂ ਜਾ ਸਕਦਾ ਕੁਝ।
ਇਹ ਸਰ ਆਪਾਂ ਟੋਟਲ ਕਿੰਨੇ ਜਾਣੇ ਸੀ ਜਿਹੜੇ ਮਤਲਬ ਜਾ ਰਹੇ ਸੀ ਖਾਦ ਪਾਉਣ?
ਟੋਟਲ ਪੰਜ ਛੇ ਬੰਦੇ ਦੱਸਦੇ ਨੇ, ਚਾਰ ਪੰਜ ਬੰਦੇ ਮਗਰ ਬੈਠੇ ਹਨ ਟਾਪੇ 'ਚ, ਉਹਨਾਂ ਦਾ ਮਗਰੋਂ ਛਾਲਾਂ ਛੁਲਾਂ ਮਾਰੀਆਂ ਤਾਂ ਉਹਨਾਂ ਦਾ ਬਚਾਅ ਹੋ ਗਿਆ ਵਾ। ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ, ਜੋ ਘੜੀ ਦਾ ਨਹੀਂ ਪਤਾ ਕਿਹੜੇ ਵੇਲੇ ਕਿਦਾਂ ਦਾ ਹਾਦਸਾ ਵਾਪਰ ਜਾਣਾ ਜੀ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ।
ਇਹ ਸਰ ਲੱਗਦਾ ਵੀ ਥੋੜਾ ਆਪਣਾ ਰਸਤਾ ਤੰਗ ਹੈ ਤੇ ਉਹਦੀ ਵਜ੍ਹਾ ਕਰਕੇ ਜਿਹੜਾ ਹਾਦਸਾ ਵਾ।
ਹਾਂ ਜੀ, ਥੋੜਾ ਖੁੱਲਾ ਹੋਏ ਤਾਂ ਬੱਚਾ ਫਰਕ ਤਾਂ ਪੈ ਹੀ ਸਕਦਾ ਜੀ।
ਹੂੰ
ਥੋ- ਥਾਂ ਥੋੜਾ ਕਰਕੇ ਬੰਦਾ ਸੌ ਕਰਦਾ ਜਾਂ ਨੂੰ ਕਰ ਲਾਂ ਤੋਂ ਖੁੱਲਾ ਹੁੰਦਾ ਤਾਂ ਬਚੀ ਵੀ ਸਕਦਾ ਇਹ, ਖਲੋ ਵੀ ਸਕਦਾ ਇਹ, ਪੱਧਰਾ ਹੁੰਦਾ। ਬਾਕੀ ਥਾਂ ਬੜਾ ਖਤਰਨਾਕ ਜਿਹਾ ਜੀ, ਇੱਥੋਂ ਇੱਕ ਰਾਂ ਇੱਕ ਰਾਂ ਹੱਥ ਪਿਛਲਿਆ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ।
ਹੂੰ ਹੂੰ ਇਹ ਕਿੰਨੀ ਕੁ ਉਮਰ ਸੀ ਸਰ ਜਿਨ੍ਹਾਂ ਦੀ ਡੈਥ ਹੋਈ ਹੈ?
ਹਾਂਜੀ। ਮਾਸਟਰ ਉਹਨਾਂ ਦੀ ਕਿੰਨੀ ਕੁ ਕੁਲਵੰਤ ਸਿੰਘ ਸੱਤਰ ਬਹੱਤਰ ਦੇ ਗੇੜ ਹੋਣੇ ਨੇ ਮਾਸਟਰ ਹੋਣੀ, ਇੰਨੀ ਕੇਜ ਹੋਣੀ ਇਹਨਾਂ ਦੀ।
ਠੀਕ ਹੈ। ਕਹਿੰਦਾ ਮਤਲਬ ਇੱਕ ਜਿਹੜਾ ਮਾਲਕ ਆ, ਖੇਤ ਮਾਲਕ, ਤੇ ਇੱਕ ਜਿਹੜਾ ਮਜ਼ਦੂਰ, ਉਹਦੀ ਮੌਤ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਦੋਨਾਂ ਦੀ, ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ।
ਇਹਦੇ ਸੰਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈ ਹੈ ਪੁਲਿਸ?
ਹਾਂਜੀ, ਪੁਲਿਸ ਆਈ ਹੈ ਜੀ, ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ। ਜਿਹੜਾ ਗਰੀਬ ਬੰਦਾ ਮਾਰਿਆ ਗਿਆ ਉਹਦਾ ਵੀ ਕੁਛ ਨਾ ਕੁਛ ਇਹਨੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ, ਕਿਹਾ ਨਹੀਂ ਜਾ ਸਕਦਾ ਕੁਝ ਵੀ।